ਦੱਸੋ ਵੀ ਤੁਹਾਡਾ ਕਿਵੇਂ ਇੱਧਰ ਮਨ ਹੋਇਆ ਵੀ ਤੁਸੀਂ ਕੈਨੇਡਾ ਦੀ ਲਾਈਫ, ਲੋਕ ਤਾਂ ਕਮਲੇ ਹੋਏ ਫਿਰਦੇ ਕੈਨੇਡਾ ਪਿੱਛੇ।
ਇੱਕ ਨਾ ਕਾਰਪੋਰੇਟ ਜਿਹੜੇ ਵਰਲਡ 'ਚ ਕੰਮ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ, ਬਿਗ ਫੋਰ ਕਰਕੇ ਕੰਪਨੀਆਂ ਹੁੰਦੀਆਂ ਨੇ ਜੀ, ਜਿਹੜੀਆਂ ਕਿ ਦੁਨੀਆ ਚਲਾਉਂਦੀਆਂ ਨੇ।
ਅੱਛਾ, ਪੂਰੀ ਦੁਨੀਆ ਚਲਾਉਂਦੀ।
ਹਾਂ, ਉਹਨਾਂ ਨੇ ਹੀ ਪੂਰੀ ਤੁਹਾਡੇ ਪੈਸੇ ਇਕੱਠੇ ਕਰਨੇ, ਟੈਕਸਿਸ ਇਕੱਠੇ ਕਰਨੇ, ਕੰਸਲਟੇਸ਼ਨਸ ਵਗੈਰਾ ਕਰਨੀਆਂ। ਜੀ। ਇਹਨਾਂ ਨੂੰ ਬਿਗ ਫੋਰ ਫਰਮਸ ਕਹਿੰਦੇ ਨੇ। ਉਹਨਾਂ ਚੋਂ ਇੱਕ ਕੰਪਨੀ 'ਚ ਮੈਂ ਕੰਮ ਕਰਦੀ ਸੀਗੀ। ਹੁਣੀ ਨਾ ਏਦਾਂ ਲੱਗਣਾ ਵੀ ਅਸੀਂ ਇੰਨਾ ਮਰ ਮਰ ਕੇ ਕੰਮ ਕਰਦੇ ਹਾਂ। ਹਾਂਜੀ। ਤੇ ਉਹ ਜਿਹੜਾ ਕੰਮ ਐਨਰਜੀ, ਇੱਕ ਤਰੀਕੇ ਦੀ ਆਪਣੀ ਐਨਰਜੀ ਦੇ ਰਹੇ ਹਾਂ ਸਿਸਟਮ ਨੂੰ। ਬਿਲਕੁਲ। ਤੁਸੀਂ ਕਿਹੜੇ ਸਿਸਟਮ ਨੂੰ ਐਨਰਜੀ ਦੇ ਰਹੇ ਹੋ? ਤੁਸੀਂ ਉਸ ਸਿਸਟਮ ਨੂੰ ਐਨਰਜੀ ਦੇ ਰਹੇ ਹੋ ਜਿਹੜੀ ਕਿ ਦੁਨੀਆ ਨੂੰ ਚਲਾਈ ਫਿਰਦੀ ਹੈ। ਓਕੇ। ਮਾਰਕੀਟਿੰਗ ਦੇ ਥਰੂ, ਹੈ ਨਾ? ਤੇ ਉਹ ਸਾਨੂੰ ਪਸੰਦ ਨਹੀਂ ਸੀ ਕਿ ਮੇਰੀ ਐਨਰਜੀ ਇੱਕ ਇਹੋ ਜਿਹੇ ਸਿਸਟਮ 'ਚ ਜਾ ਰਹੀ ਹੈ ਜੋ ਕਿ ਦੁਨੀਆ ਨੂੰ ਭਟਕਾ ਰਹੀ ਹੈਗਾ।
ਬਿਲਕੁਲ। ਦੇਸ਼ ਭਗਤੀ ਦੀ ਗੱਲ ਹਰੇਕ ਕਰਦਾ, ਪਰ ਡੀਪਲੀ ਨਹੀਂ ਸੋਚਦਾ ਜਿੱਥੇ ਅਸੀਂ ਵਰਕ ਕਰਦੇ ਹਾਂ ਜੋ ਵੀ।
ਆਪਾਂ ਦੇਸ਼ ਭਗਤੀ ਵੀ ਛੱਡੋ, ਮੈਂ ਤਾਂ ਕਹਿੰਦੀ ਹਾਂ ਇਨਸਾਨੀਅਤ।
ਇਨਸਾਨੀਅਤ ਵੱਡੀ ਗੱਲ।
ਇਨਸਾਨੀਅਤ ਵੀ ਛੱਡੋ ਤੁਸੀਂ, ਬਸ ਜ਼ਿੰਦਗੀ ਕਹਿ ਲਓ।
ਜ਼ਿੰਦਗੀ, ਆਪਣੀ ਜ਼ਿੰਦਗੀ ਕਹਿ ਲਓ।
ਆਪਦੀ ਜ਼ਿੰਦਗੀ ਹੋਵੇ, ਚਾਹੇ ਕੁੱਤੇ ਬਿੱਲੀਆਂ ਦੀ ਜ਼ਿੰਦਗੀ ਹੋਵੇ, ਚਾਹੇ ਪੇੜ ਪੌਦਿਆਂ ਦੀ ਜ਼ਿੰਦਗੀ ਹੋਵੇ, ਜੀ। ਆਪਣਾ ਸਭ ਦਾ ਹੱਕ ਬਣਦਾ ਹੈ ਇੱਕ ਫਰੀਡਮ, ਇੱਕ ਆਜ਼ਾਦ ਤਰੀਕੇ ਨਾਲ ਰਹਿਣ ਦਾ। ਜੀ। ਹੈ ਨਾ? ਤਾਂ ਇਹ ਜਿਹੜੀ ਆ ਮਾਰਕੀਟਿੰਗ ਹੁੰਦੀ ਹੈ ਪੂਰੀ ਦੁਨੀਆ ਦੇ ਵਿੱਚ, ਜਾਂ ਕੰਪਨੀਆਂ ਹੁੰਦੀਆਂ ਨੇ ਜਿਹੜੀ ਦੁਨੀਆ ਨੂੰ ਕੰਟਰੋਲ ਕਰਦੀਆਂ ਨੇ, ਫਿਰ ਦੱਸਦੀਆਂ ਨੇ ਤੁਸੀਂ ਕਿਵੇਂ ਜੀਣਾ ਹੈ।
ਓਕੇ, ਉਹ ਦੱਸਦੀਆਂ ਨੇ।
ਉਹ ਗੱਲ ਚੁੱਭਦੀ ਹੁੰਦੀ ਸੀਗੀ ਕਿ ਐਟਲੀਸਟ ਮੈਂ ਜੇ ਉਹ 'ਚ ਪਾਰਟੀਸਪੇਟ ਨਾ ਕਰਾਂ ਤਾਂ ਸ਼ਾਇਦ ਮੈਂ ਥੋੜ੍ਹੀ ਕਸੂਰਵਾਰ ਘੱਟ ਹੋ ਜਾਵਾਂ।
ਇਹਨਾਂ ਦਾ ਮਤਲਬ ਇਹ ਵੀ ਦੱਸਦੀਆਂ ਨੇ ਵੀ ਤੁਸੀਂ ਕਿਵੇਂ ਜੀਣਾ, ਵੀ ਜਿਹੜੇ ਆਪਾਂ ਵਰਕ ਕਰਦੇ ਹਾਂ, ਜੋ ਵੀ ਆਪਣਾ ਆਲਾ ਦੁਆਲਾ ਚੱਲ ਰਿਹਾ, ਉਹ ਆਪਾਂ ਨੂੰ ਚਲਾ ਰਹੇ ਆ।
ਆਪਾਂ ਨੂੰ ਚਲਾ ਰਹੇ ਆ, ਹਾਂਜੀ, ਹਾਂਜੀ, ਹਾਂਜੀ।
ਆਪਾਂ ਉਹਨਾਂ ਦੀ ਹੈਲਪ ਕਰ ਰਹੇ ਹਾਂ ਵਰਕ ਦੇ ਵਿੱਚ।
ਹਾਂ, ਇਹ ਮੀਨਜ਼ ਤੁਹਾਡਾ ਫੀਲ ਹੁੰਦਾ ਸੀ, ਗਿਲਟ ਫੈਕਟਰ ਸੀਗਾ ਕਿ ਅਸੀਂ ਆਪਣੀ ਪੂਰੀ ਐਨਰਜੀ ਇੱਕ ਇਹੋ ਜਿਹੇ ਸਿਸਟਮ ਨੂੰ ਦੇ ਰਹੇ ਹਾਂ ਜਿਹਨੇ ਦੁਨੀਆ ਘੁਮਾਈ ਹੋਈ ਹੈ ਪੂਰੀ, ਹੈ ਨਾ? ਓਕੇ। ਆਪਣੇ ਪਿੰਡਾਂ 'ਚ ਨੌਜਵਾਨ ਬੱਚੇ ਜਿਹੜੇ ਸਾਰੇ ਪ੍ਰਭਾਵਿਤ ਨੇ ਉਹ ਚੀਜ਼ਾਂ ਤੋਂ। ਬਿਲਕੁਲ। ਉਹੀ ਚੀਜ਼ਾਂ ਦੇ ਅਗੇਂਸਟ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਛੁੱਟ ਜਾਣ ਇਹ ਚੀਜ਼ਾਂ ਤੋਂ, ਤੇ ਪਰ ਅਸੀਂ ਆਪਣੀ ਐਨਰਜੀ ਉੱਥੇ ਹੀ ਦੇਈ ਜਾ ਰਹੇ ਹਾਂ। ਗੋਰੇ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਨੇ। ਓਕੇ। ਬਹੁਤ ਸੋਚ ਸਮਝ ਕੇ ਜਿਉਂਦੇ ਨੇ, ਹੈ ਨਾ?
ਓਕੇ, ਜਿਹੜੇ ਉਹ ਗੋਰੇ ਨੇ।
ਜਿਹੜੇ ਗੋਰੇ ਨੇ, ਹਾਂਜੀ। ਉਹਨਾਂ ਨੇ ਜੋ ਆਪਣੀ ਪਰਸਨਲ ਲਾਈਫ ਜਿਉਣੀ ਹੈ, ਪੂਰੀ ਹਰੇ ਵਾਹੀ 'ਚ ਰਹਿੰਦੇ ਨੇ ਉਹ, ਸ਼ੁੱਧ ਹਵਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਸਿਟੀ ਬੜੇ ਕਲੀਨ ਨੇ, ਬੜੇ ਸਾਫ਼ ਸੁਥਰੇ ਨੇ। ਤਾਂ ਮੈਨੂੰ ਲੱਗਦਾ ਹੈ ਹਰ ਕਿਸੇ ਦਾ ਆਨਸਰ ਇਹੀ ਹੋਏਗਾ ਵੀ ਸਾਨੂੰ ਸਾਡਾ ਸਾਹ ਵਧੀਆ ਹੋਣਾ ਚਾਹੀਦਾ ਹੈ, ਸਾਡਾ ਟਾਈਮ ਵਧੀਆ ਗੁਜ਼ਰਨਾ ਚਾਹੀਦਾ ਹੈ ਰੋਜ਼ ਦਾ, ਸਾਡੇ ਕੋਲ ਟੈਨਸ਼ਨਾਂ ਨਾ ਹੋਣ, ਸਾਨੂੰ ਕੋਈ ਜ਼ਬਰਦਸਤੀ ਕੋਈ ਕੰਮ ਨਾ ਕਰਵਾਏ ਸਾਡੇ ਤੋਂ।
ਸਹੀ ਹੈ।
ਹੈ ਨਾ, ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ।
ਤਕਰੀਬਨ ਸਾਰੇ ਸੋਚਦੇ ਹੀ ਆ।
ਇਹੀ ਸੋਚਦੇ ਨੇ। ਤਾਂ ਇਹ ਜਦ ਚੀਜ਼ਾਂ ਤੁਹਾਨੂੰ ਇੱਕ ਇਹੋ ਜਿਹੇ ਮਾਹੌਲ ਦੇ ਵਿੱਚ ਬੈਠ ਕੇ, ਇੱਥੇ ਹੁਣ ਮੇਰਾ ਬ੍ਰਦਰ ਨੇ, ਮੇਰੀ ਮਦਰ ਨੇ ਨਾਲ, ਇਹਨਾਂ ਨੇ ਮੇਰੀਆਂ ਕਦੇ ਲੱਤਾਂ ਨਹੀਂ ਖਿੱਚੀਆਂ।
ਮਦਰ ਨੇ।
ਹਾਂਜੀ। ਇਹਨਾਂ ਨੇ ਕਦੇ ਮੈਨੂੰ ਟੋਕਿਆ ਨਹੀਂ, ਨਾ ਮੈਂ ਇਹਨਾਂ ਨੂੰ ਟੋਕਿਆ। ਅਸੀਂ ਰੋਜ਼ ਹੱਸਦੇ ਖੇਡਦੇ ਹਾਂ, ਬੜੇ ਮਜ਼ੇਦਾਰ ਤਰੀਕੇ ਨਾਲ ਜਿਉਂਦੇ ਹਾਂ। ਕੋਈ ਇੱਕ ਦੂਜੇ ਨੂੰ ਟੈਨਸ਼ਨ ਨਹੀਂ ਦਿੰਦਾ, ਇੱਕ ਦੂਜੇ ਨੂੰ ਸਮਝਦੇ ਹਾਂ ਅਸੀਂ। ਹਾਂਜੀ, ਹਾਂਜੀ। ਹੈ ਨਾ? ਤਾਂ ਇਹ ਮਾਹੌਲ ਹੀ ਬਹੁਤ ਵਧੀਆ ਚੀਜ਼ ਹੈ ਪਹਿਲੀ ਤੇ ਦੂਸਰੀ ਚੀਜ਼, ਬਾਹਰਲਾ ਮਾਹੌਲ ਵੀ ਕਿੰਨਾ ਸੋਹਣਾ ਹੈ।
ਤਾਂ। ਬਹੁਤ ਵਧੀਆ ਜੀ। ਬਿਲਕੁਲ।
ਜਦ ਤੁਹਾਨੂੰ ਅੰਦਰ
ਇਹ ਤਾਂ ਮੈਂ ਹੁਣ ਆਇਆ ਤੁਹਾਡੇ ਕੋਲੇ, ਮੇਰਾ ਆਇਆ ਮਨ ਵੀ ਜਦੋਂ ਫੇਰ ਟਾਈਮ ਆਇਆ ਫੇਰ ਆਊਂਗਾ ਤੁਹਾਡੇ ਕੋਲੇ।
ਹਾਂਜੀ, ਹਾਂਜੀ। ਇਹ ਇੱਥੇ ਓਪਰਚੁਨਿਟੀ ਹੈਗੀ ਹੈ।
ਬਿਲਕੁਲ।
ਸ਼ਹਿਰੀ ਲੋਕਾਂ ਕੋਲੇ ਵਿਚਾਰਿਆਂ ਨੇ ਸੋਚਣਾ, ਉਹਨਾਂ ਨੂੰ ਹਜੇ ਜ਼ਮੀਨਾਂ ਵੀ ਲੈਣੀਆਂ ਪੈਣੀਆਂ ਆਪਣਾ ਅਲੱਗ ਫਾਰਮ ਬਣਾਉਣ ਵਾਸਤੇ ਜਾਂ ਕੁਛ। ਪਿੰਡਾਂ ਵਾਲਿਆਂ ਕੋਲੇ ਤਾਂ ਪਿਆ ਹੈ ਆਲਰੇਡੀ। ਆਪਦੀ ਸ਼ਾਂਤੀ ਲਈ, ਆਪਦੇ ਵਧੀਆ ਹਵਾ ਪਾਣੀ ਵਾਸਤੇ ਅਸੀਂ ਕਹਾਂਗੇ ਕਿ ਹਰ ਕਿਸਾਨ ਨੂੰ, ਜਿਨ੍ਹਾਂ ਕੋਲੇ ਮਾੜੀ ਮੋਟੀ ਵੀ ਜ਼ਮੀਨ ਹੈਗੀ ਹੈ, ਉਹਨਾਂ ਨੂੰ ਅੱਧਾ ਕੁ ਕਿੱਲਾ ਇਸ ਤਰੀਕੇ ਦਾ ਜੰਗਲ ਲਾਣਾ ਚਾਹੀਦਾ ਹੈ।